ਤੇ ਸੋਫੇ ਆਏ ਹੋਏ ਨੇ ਪੂਰੇ ਜੀ।
ਨਹੀਂ ਕੋਈ।
ਤੁਸੀਂ ਦੇਖ ਸਕਦੇ ਹੋ ਜਿਹੜਾ ਪੱਪੀ ਪੱਪੂ ਪੰਕਜ ਚੋਰ ਨਾਭੇ ਤੋਂ ਨਾਂ ਨਾਲ ਮਸ਼ਹੂਰ ਆ।
ਅਸੀਂ ਬੇਨਤੀ ਕਰਕੇ ਅਸੀਂ ਆਪ
ਸੋ ਉਹਨੇ ਅੱਜ ਸੋਫੇ ਜਿਹੜੇ ਚੋਰੀ ਨੇਗੇ, ਚੋਰੀ ਦਾ ਮਾਲ ਸੀ, ਉਹ ਬਰਾਮਦ ਹੋਇਆ, ਤੁਸੀਂ ਦੇਖ ਸਕਦੇ ਹੋ।
ਦਾ ਉਹ ਚੋਰੀ ਦਾ ਸੀ ਆਪਣੇ ਦਫ਼ਤਰ ਦੇ ਵਿੱਚ ਲੈ ਕੇ ਗਿਆ, ਉੱਥੇ ਉਹਨੂੰ ਬਦਲ ਰਿਹਾ ਸੀ, ਉਹਦਾ ਕੱਪੜਾ ਕੁੱਪੜਾ ਬਦਲ ਰਿਹਾ ਸੀ, ਬਦਲਿਆ, ਪਰ ਚੋਰੀ ਫੜੀ ਹੀ ਜਾਂਦੀ ਹੈ ਇੱਕ ਦਿਨ। ਆਹ ਸਮਾਨ ਸਾਰਾ ਲਿਆਂਦਾ ਤੇ ਇਹ ਤੋਂ ਬਿਨਾ ਸਾਨੂੰ ਜੋ ਹੁਣ ਕਮੇਟੀ ਦੇ ਮੁਲਾਜ਼ਮ ਲਾ ਲਓ, ਕਮੇਟੀ ਭਾਈਚਾਰੇ ਦੇ ਲੋਕਾਂ ਨੇ, ਆਹ ਦੇਖ ਲਓ ਜੀ, ਆਹ ਤੁਹਾਡੇ ਸਾਹਮਣੇ ਆ, ਆਹ ਕੱਪੜਾ ਬਦਲਿਆ ਹੋਇਆ, ਆਹ ਦੇਖ ਲਓ ਜੀ, ਤੁਹਾਡੇ ਸਾਹਮਣੇ ਆ, ਇਹ ਕੋਈ ਲੁਕੋ ਨਹੀਂ ਹੈਗਾ, ਆਹ ਦੇਖ ਲਓ।
ਇਹਦੇ ਕੱਪੜੇ ਦੇ ਉੱਤੇ ਕੱਪੜਾ ਚਾੜ ਰਿਹਾ ਸੀ। ਆ ਫਿਕਸ ਕੀਤਾ ਹੋਇਆ ਕੱਪੜਾ ਦੇਖੋ ਫਿਕਸ।
ਹਾਂ, ਜਦੋਂ ਜਦੋਂ ਉੱਪਰ ਜਦੋਂ ਵੀਡੀਓ ਪੈ ਰਹੀ ਸੀ ਸਾਡੀ, ਉਦੋਂ ਇਹ ਲੱਗੇ ਹੋਏ ਸੀਗੇ, ਉਹ ਵੀਡੀਓ ਵੀ ਹੈਗੀ ਆ ਸਾਡੇ ਕੋਲ ਕੱਪੜਿਆਂ ਦੀ। ਆਹ ਦੇਖ ਲਓ, ਆਹ ਸਾਰਾ ਕੁਝ ਚੇਂਜ ਕਰ ਰਹੇ ਸੀਗੇ।
ਇਹ ਕੱਪੜਾ ਜਿਹੜਾ ਫਿਕਸ ਕੀਤਾ ਹੋਇਆ, ਇਹ ਆ ਇਹਦੇ ਤੇ ਕੱਪੜੇ ਦੇ ਉੱਤੇ ਮਤਲਬ ਕਿ ਕੱਪੜਾ ਚਾੜਨ ਚਾੜਿਆ ਜਾ ਰਿਹਾ ਸੀ, ਉਹਦੀ ਰੂਪਰੇਖਾ ਬਦਲੀ ਬਦਲਣ ਦੀ ਕੋਸ਼ਿਸ਼ ਹੈ ਜਿਹੜੀ ਕੀਤੀ ਜਾ ਰਹੀ ਸੀ।
ਕਰੀਏ ਤੇ ਸਾਨੂੰ ਮੁਲਾਜ਼ਮਾਂ ਨੇ ਇੱਕ ਹੋਰ ਦੱਸਿਆ, ਚਲੋ ਔਨ ਮੀਡੀਆ ਬੋਲਣਾ ਨਹੀਂ ਚਾਹੀਦਾ। ਤੀਹ ਕੁਰਸੀਆਂ ਨੇ ਸਾਡੀਆਂ, ਤੀਹ ਸਰਕਾਰੀ ਕੁਰਸੀਆਂ ਇਹਨੇ ਲਿਆਂਦੀਆਂ ਸੀ, ਜਿਹੜਾ ਇਹ ਇੱਥੇ ਫੰਕਸ਼ਨ ਕਰਾਉਂਦਾ ਹੁੰਦਾ, ਡਰਾਮਾ ਲਾਉਂਦਾ ਹੁੰਦਾ ਲੋਕਾਂ ਦੇ ਮੂਹਰੇ ਵੀ ਮੈਚ ਕਰਾਉਣਾ ਫਲਾਣਾ। ਤੀਹ ਕੁਰਸੀਆਂ ਨੇ ਇਸ ਟਾਈਮ ਇਹਦੇ ਘਰੇ ਪਈਆਂ ਨੇਗੀਆਂ। ਇਹ ਹੋ ਸਕਦਾ ਵੀ ਦੋ ਘੰਟੇ ਬਾਅਦ ਕਮੇਟੀ ਆ ਜਾਣਾ ਸੀ, ਇਹਨੂੰ ਵੈਸੇ ਦੱਸ ਰਿਹਾ। ਤੇ ਜਿੰਨੀਆਂ ਸਾਡੀਆਂ ਉੱਥੇ ਸਕੀ ਮਸ਼ੀਨਾਂ ਛੋਟੀਆਂ ਸਾਫ਼ ਕਰਨਾ, ਦਸ ਬਾਰਾਂ ਬੈਟਰੀਆਂ ਨੇ ਜੀ, ਉਹ ਬਾਰਾਂ ਬੈਟਰੀਆਂ ਮੁਲਾਜ਼ਮਾਂ ਨੇ ਖੁਦ ਦੱਸਤਾ ਸਾਨੂੰ, ਇਹਦੇ ਘਰੇ ਪਈਆਂ ਨੇ, ਉਹ ਉਹ ਵੀ ਬਰਾਮਦ ਕਰਾਈਆਂ ਜਾਣ। ਠੀਕ ਆ, ਉਹ ਕੱਲ ਨੂੰ ਪਹੁੰਚਾ ਦੇ, ਉਹ ਅਲੱਗ ਅਲੱਗ ਹੈ। ਸੋ ਇਹ ਚੋਰ ਤੋਂ ਬਚੋ। ਨਾਭੇ ਦੇ ਵਿੱਚ ਫੇਰ ਕਹਿ ਰਹੇ ਹਾਂ ਵੀ ਇੱਕ ਵੱਡਾ ਚੋਰ ਆਇਆ ਹੋਇਆ, ਤੋਂ ਬਚ ਜਾਓ।
ਹਾਂਜੀ ਪ੍ਰਧਾਨ ਜੀ,
ਅੱਜ ਤਾਂ ਪ੍ਰਸ਼ਾਸਨ ਤੋਂ ਬਾਰ-ਬਾਰ ਸਵੇਰ ਦੇ ਇੱਕੋ ਹੀ ਮੰਗ ਕਰ ਰਹੇ ਆ ਵੀ ਜਿਹੜੀ ਇਹ ਇਹਨੇ ਸੋਫੇ ਵਗੈਰਾ ਤੇ ਚੋਰੀ ਕਰੀ ਹੈ, ਇਹ ਤੇ ਪਰਚਾ ਦਰਜ ਹੋਣਾ ਚਾਹੀਦਾ।
ਜੀ ਆ ਜਾਓ।
ਜਿਹੜੀਆਂ ਕਿ ਦੋ ਸੌ ਸਟਰੀਟ ਲਾਈਟ ਆ ਜਿਹੜੀ ਇਹਨੇ ਆਪਣੇ ਘਰੇ ਰੱਖ ਰੱਖੀ ਹੈ, ਉਹਦੀ ਵੀ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਨੇ ਆ, ਇਹਦੀ ਜਾਂਚ ਕਰਨੀ ਚਾਹੀਦੀ ਹੈ। ਇਹਨੇ ਜਿੱਥੇ ਜਿੱਥੇ ਵੀ ਚੋਰੀ ਦਾ ਸਮਾਨ ਰੱਖਿਆ, ਇਹਨੇ ਇੱਕ ਹੋ ਸਕਦਾ ਇਹਨੇ ਇੱਕ ਆਪਣਾ ਗੈਂਗ ਬਣਾਇਆ ਹੋਵੇ। ਜਿਹੜਾ ਚੋਰੀ ਦਾ ਸਮਾਨ ਹੈ ਜਿਹੜਾ ਉਹ ਇਹ ਆਪਣੇ ਜਿਹੜੀ ਪਿਤਾ ਜੀ ਦੀ ਵਰਕਸ਼ਾਪ ਆ, ਜਿੱਥੋਂ ਟਰਾਲੀਆਂ ਦੇ ਟਾਇਰ ਵਗੈਰਾ ਮਿਲੇ ਸੀ, ਉੱਥੇ ਇਹਨੇ ਅੱਡਾ ਬਣਾ ਰੱਖਿਆ। ਅਸੀਂ ਐਸਐਚਓ ਸਾਹਿਬ ਤੇ ਡੀਐਸਪੀ ਤੋਂ, ਐਸਐਸਪੀ ਸਾਹਿਬ ਤੋਂ ਮੰਗ ਕਰਦੇ ਹਾਂ ਕਿ ਇਸ ਦੀ ਉੱਚ ਪੱਧਰੀ ਜਾਂਚ ਕਰੀ ਜਾਵੇ, ਵਿਜੀਲੈਂਸ ਤੋਂ ਜਾਂਚ ਕਰਾ ਕੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੀਤਾ ਜਾਵੇ, ਇਹ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਲਓ ਇੱਕ ਦੇਖੋ, ਲੋਕ ਜੋ ਦੁਖੀ ਨੇ ਤੋਂ, ਇਸ ਇਨਸਾਨ ਤੋਂ ਜੋ ਦੁਖੀ ਲੋਕ ਨੇ।
ਮੇਰਾ ਨਾਮ ਦੱਸ ਦਿਓ ਜੀ।
ਮੇਰਾ ਗੁਰਸੇਵਕ ਸਿੰਘ ਜੀ, ਤੁਹਾਡਾ ਨਾਮ ਕੀ ਹੈ?
ਜਰਨੈਲ ਸਿੰਘ।
ਇਹ ਜਰਨੈਲ ਸਿੰਘ ਨੇ ਫਾਇਰ ਬ੍ਰਿਗੇਡ ਦਫ਼ਤਰ ਵਿੱਚ ਲੱਗੇ ਹੋਏ ਸੀਗੇ, ਫਾਇਰ ਬ੍ਰਿਗੇਡ ਦੇ ਵਿੱਚ ਮੁਲਾਜ਼ਮ ਸੀ। ਇਹ ਬੰਦੇ ਨੇ ਇਹਨਾਂ ਨੂੰ, ਇਹ ਘਰੋਂ ਵੀ ਰੋਟੀ ਤੋਂ ਮੁਹਤਾਜ ਸੀ ਬੰਦਾ, ਇਹਨੂੰ ਉੱਥੋਂ ਹਟਾਤਾ, ਉੱਥੋਂ ਹਟਾ ਕੇ ਆਪਦਾ ਰਿਸ਼ਤੇਦਾਰ ਰੱਖਿਆ। ਠੀਕ ਆ, ਇਹਨਾਂ ਦੀ ਇਹਨਾਂ ਦੀ ਹੁਣ ਗੱਲ ਸੁਣ ਲਿਓ, ਅਸੀਂ ਨਹੀਂ ਲਿਆਂਦਾ, ਇਹ ਆਪੇ ਆਇਆ ਇੱਥੇ ਵੀਡੀਓ ਦੇਖ ਕੇ। ਆ ਸੁਣ ਲਓ ਇਹਨਾਂ ਦੀ ਗੱਲ।
ਇਹ ਬੰਦੇ ਨੇ ਜੀ ਕੋਈ ਅੱਜ ਦੀ ਕੋਈ ਇਹ ਕੰਮ ਕਰਨੇ ਸ਼ੁਰੂ ਨਹੀਂ ਕਰੇ, ਇਹ ਬਹੁਤ ਟਾਈਮ ਪਹਿਲਾਂ ਦਾ ਇਹੀ ਕੰਮਾਂ ਦੇ ਵਿੱਚ ਪਿਆ। ਇਹ ਇਕੱਲਾ ਚੋਰ ਨਹੀਂ, ਇਹ ਕਿਸਾਨ ਵਿਰੋਧੀ ਚੋਰ ਆ ਜੀ। ਜਦੋਂ ਧਰਨਾ ਚੱਲ ਰਿਹਾ ਸੀ ਸ਼ੰਭੂ ਦੇ ਵਿੱਚ, ਖਨੌਰੀ ਦੇ ਉੱਤੇ, ਉੱਥੇ ਅਸੀਂ ਸਿਰਫ ਧਰਨੇ ਦੇ ਉੱਤੇ ਨਾ ਮੈਂ ਆਪਣੇ ਘਰਦਿਆਂ ਦੇ ਕੱਪੜੇ ਫੜਾਉਣ ਗਿਆ ਸੀ, ਮੇਰੇ ਮਾਮਾ ਜੀ ਵੀ ਤੇ ਉੱਥੇ ਤੇ ਮੇਰੇ ਪਾਪਾ ਜੀ ਤੇ ਉਹਨਾਂ ਦੇ ਮੈਂ ਕੱਪੜੇ ਫੜਾਉਣ ਵਗ ਗਿਆ। ਇਹ ਬੰਦੇ ਦੇ ਫੋਟੋ ਪਹੁੰਚ ਗਈ ਮੇਰੀ WhatsApp ਦੇ ਉੱਤੇ ਸਟੇਟਸ ਪਾਏ ਦੀ। ਇਹਨੇ ਬੰਦੇ ਨੇ ਉਹ ਖੁੰਦਕ ਦੇ ਤੌਰ ਦੇ ਉੱਤੇ ਮੈਨੂੰ ਡਿਊਟੀ ਦੇ ਉੱਤੋਂ ਕੱਢਿਆ ਤੇ ਬਿਨਾਂ ਕਿਸੇ ਅਖਬਾਰ ਦੇ ਵਿੱਚ ਇਸ਼ਤਿਹਾਰ ਦਿੱਤੇ ਜਾਂ ਕਿਸੇ ਨਿਊਜ਼ ਚੈਨਲ ਦੇ ਉੱਤੇ ਕੋਈ ਖਬਰ ਲਵਾਏ, ਇਹਨੇ ਆਪਦੇ ਬੰਦੇ ਫਿੱਟ ਕਰੇ ਨੇ। ਉਸ ਤੋਂ ਬਾਅਦ ਦੇ ਵਿੱਚ ਜਦੋਂ ਹੁਣ ਇਹ ਮੇਰੇ ਉੱਪਰ ਅਟੈਕ ਕਰ ਰਿਹਾ, ਤੁਸੀਂ ਚੈੱਕ ਕਰ ਲਿਓ, ਬਿੱਲ ਪਾਸ ਹੋਇਆ ਹੋਇਆ ਫਾਇਰ ਬ੍ਰਿਗੇਡ ਦੇ ਵਿੱਚ ਨਾਂ ਦੇ ਉੱਤੇ ਏਸੀ ਦਾ, ਵਿੰਡੋ ਏਸੀ ਦਾ। ਏਸੀ ਜਿਹੜਾ ਇਹਨੇ ਲੈ ਕੇ ਉੱਥੋਂ ਉਹ ਕਿੱਥੇ ਪਹੁੰਚਿਆ ਜਾਂ ਕਿੱਥੇ ਨਹੀਂ ਪਹੁੰਚਿਆ, ਰੇਹੜੀ ਦੇ ਵਿੱਚ ਧਰੇ ਦਾ ਪਤਾ ਜੀ। ਉਸ ਟਾਈਮ ਅਸੀਂ ਲੈਣ ਕੇ ਜਾ ਰਹੇ ਤੇ ਤੇ ਇਹਨੇ ਬੰਦੇ ਨੇ ਬੁਲਾਇਆ ਸੀ, ਏਸੀ ਕਿੱਥੇ ਪਹੁੰਚ ਗਿਆ ਜਾਂ ਕਿੱਥੇ ਨਹੀਂ। ਉਸ ਸਮੇਂ ਦੇ ਉੱਤੇ ਅਸੀਂ ਨੇ ਪੰਜ ਪੰਜ ਸੌ ਰੁਪਈਆ ਆਪ ਪਾ ਕੇ ਆਪਣੀ ਜੇਬ ਦੇ ਵਿੱਚੋਂ ਅਸੀਂ ਨੇ ਏਸੀ ਫਿੱਟ ਕਰਵਾਇਆ ਸੀ, ਜਿਹੜਾ ਕਿ ਇਸ ਸਮੇਂ ਫਾਇਰ ਬ੍ਰਿਗੇਡ ਦੇ ਦਫ਼ਤਰ ਵਿੱਚ ਲੱਗਿਆ ਹੋਇਆ, ਜਿਹੜੇ ਦੀ ਕਿ ਨਜ਼ਾਰੇ ਇਹਦੇ ਰਿਸ਼ਤੇਦਾਰ ਇਹਦੇ ਚਹੇਤੇ ਲੁੱਟ ਰਹੇ ਨੇ, ਉਹ ਸਾਡੀ ਜੇਬ ਦੇ ਵਿੱਚੋਂ ਖਰਚੇ ਨਾਲ ਲੱਗਿਆ ਹੋਇਆ। ਪਰ ਜਿਹੜਾ ਏਸੀ ਅਸਲ ਫਾਇਰ ਬ੍ਰਿਗੇਡ ਵਾਸਤੇ ਆਇਆ ਸੀ, ਉਹ ਕਿੱਥੇ ਪਹੁੰਚ ਗਿਆ, ਉਹਦੇ ਬਾਰੇ ਦੇ ਵਿੱਚ ਪਤਾ ਨਹੀਂ।
ਸੋ ਮੈਂ ਨਾਗਪਾਲ ਜੀ,
ਹਾਂਜੀ ਹਾਂਜੀ ਦੇਖੋ ਅਸੀਂ
ਸੋ ਮਾੜਾ ਜਿਹਾ ਚੋਰ ਦੇ ਨਾਂ ਤੇ ਥੋੜਾ ਚਾਨਣਾ ਪਾ ਦਿਓ ਜੀ।
ਦੇਖੋ, ਮੈਂ ਵਾਰਡ ਨੰਬਰ ਤੇਈ, ਮੇਰੇ ਮਿਸੀ ਰੋਜੀ ਨਾਗਪਾਲ ਐਮਸੀ ਨੇ ਉੱਥੇ ਦੇ, ਤੇ ਉੱਥੇ ਅੱਜ ਇਹ ਦਫ਼ਤਰ ਖੋਲ ਰਿਹਾ ਸੀਗਾ, ਉਦਘਾਟਨ ਕਰ ਕਰ ਰਿਹਾ ਸੀ ਤੇ ਪੰਕਜ ਪੱਪੂ ਜੀ ਸਟੀਲ ਵਾਲੇ ਉੱਥੇ ਦਫ਼ਤਰ ਬਣਾ ਰਿਹਾ ਸੀ ਵੀ ਲੋਕਾਂ ਨੂੰ ਕੋਈ ਕੰਮਕਾਰ ਆ ਫਲਾਣਾ ਦੇਖੋ, ਜਦ ਕਿ ਅਸੀਂ ਨੁਮਾਇੰਦੇ ਉੱਥੇ ਹੈਗੇ ਆ, ਐਮਐਲਏ ਗੁਰਦੀਪ ਸਿੰਘ ਦਾ ਦੇ ਮਾਂਜੀ ਆਮ ਆਦਮੀ ਪਾਰਟੀ ਦੇ ਅਸੀਂ ਹੈਗੇ ਆ।
ਹੂੰ। ਨਾਮ ਲੈ ਦਿਓ ਮਾੜਾ ਜਿਹਾ, ਕੀ ਕੌਣ ਖੋਲ ਰਹੇ ਸੀ?
ਮੈਂ ਐਮਐਲਏ ਸਾਹਿਬ ਨੂੰ ਬੇਨਤੀ ਕਰਦਾ ਵੀ ਦੇਖੋ ਕਿੰਨੀ ਵਾਰ ਦੋ, ਦੋ ਤਿੰਨ ਚਾਰ ਵਾਰ ਹੋ ਚੁੱਕਿਆ, ਇਹ ਤੇ ਨਕੇਲ ਪਾਓ, ਨਹੀਂ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਨਤੀਜਾ ਬਹੁਤ ਮਹਿੰਗਾ ਪਊਗਾ ਆਪਾਂ ਨੂੰ।
ਹੂੰ।
ਮੈਂ ਇੱਕ ਬੇਨਤੀ ਹੋਰ ਕਰਨਾ ਈਓ ਨਗਰ ਕੌਂਸਲ ਨਾਭਾ ਨੂੰ ਵੀ ਇਹਨੇ ਜਿਹੜੇ ਕੰਟਰੈਕਟ ਬੇਸ ਤੇ ਬੰਦਿਆਂ ਦੀ ਤਨਖਾਹ ਪਾਉਂਦਾ ਹੈ, ਇਹ ਲਗਭਗ ਕਈ ਵਾਰੀ ਈਓ ਸਾਹਿਬ ਨੂੰ ਮੈਂ ਵਰਬਲੀ ਪੁੱਛਿਆ ਪਰ ਉਹਨਾਂ ਨੇ ਦੱਸਣ ਦੀ ਮੁਨਾਸਬ ਨਹੀਂ ਸਮਝਿਆ। ਉਹ ਪਚਵੰਜਾ ਸੱਠ ਬੰਦਿਆਂ ਦੀ ਤਨਖਾਹ ਪਾਉਂਦਾ, ਜਦ ਕਿ ਮੌਕੇ ਦੇ ਉੱਤੇ ਚਾਲੀ ਤੋਂ ਬਿਆਲੀ ਬੰਦੇ ਨੇ। ਮਿਊਨਿਸਪਲ ਐਕਟ ਉੱਨੀ ਸੌ ਗਿਆਰਾਂ ਦੇ ਤਹਿਤ ਕੋਈ ਵੀ ਜਿਹੜਾ ਸਥਾਨਕ ਐਮਸੀ ਹੈ ਜਾਂ ਨਗਰ ਕੌਂਸਲ ਪ੍ਰਧਾਨ ਹੈ, ਉਹ ਆਪਣੀ ਮੌਜੂਦਾ ਟਨੋਰ ਦੇ ਵਿੱਚ ਕਿਸੇ ਵੀ ਆਪਣੇ ਰਿਸ਼ਤੇਦਾਰ ਨੂੰ ਸਰਕਾਰੀ ਨੌਕਰੀ ਦਾ ਬੈਨੀਫਿਟ ਨਹੀਂ ਦੇ ਸਕਦਾ। ਇਹਨੇ ਆਪਣਾ ਸਕਾ ਸਾਲਾ ਸ਼੍ਰੀਮਤੀ ਸੁਜਾਤਾ ਚਾਵਲਾ ਦਾ ਭਰਾ ਦੋ ਹਜ਼ਾਰ ਇੱਕੀ ਵੀਹ ਜਾਂ ਇੱਕੀ ਦੇ ਵਿੱਚ ਨਗਰ ਕੌਂਸਲ ਦੇ ਵਿੱਚ ਕੰਟਰੈਕਟ ਬੇਸ ਤੇ ਰੱਖਿਆ ਗਿਆ, ਜਦ ਕਿ ਉਹ ਚੌਵੀ ਘੰਟੇ ਆਪਣੀ ਦੁਕਾਨ ਤੇ ਬਹਿੰਦਾ, ਨਗਰ ਕੌਂਸਲ ਦੇ ਵਿੱਚ ਬਿਲਕੁਲ ਨਹੀਂ ਜਾਣਾ। ਇਸ ਦੀ ਵੀ ਵਿਜੀਲੈਂਸ ਜਾਂਚ ਹੋਣੀ ਚਾਹੀਦੀ ਹੈ, ਜਿਹੜਾ ਵੀ ਸੰਬੰਧਿਤ ਦੋਸ਼ੀ ਹੈ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਸੋ ਤੁਹਾਡਾ ਸਾਰਿਆਂ ਦਾ ਧੰਨਵਾਦ, ਸਮਾਨ ਬਰਾਮਦੀ ਕਰਾਤੀ। ਪੁਲਿਸ ਤੇ ਸਾਨੂੰ ਪੂਰਾ ਵਿਸ਼ਵਾਸ ਹੈ ਸਾਰਿਆਂ ਤੇ, ਅਸੀਂ ਵੀ ਪੁਲਿਸ ਦੇ ਹਿਤੈਸ਼ੀ ਹਾਂ, ਪੁਲਿਸ ਦੇ ਜੋ ਕਰੂ ਕਾਰਵਾਈ ਸਾਨੂੰ ਪਤਾ।
ਇਹ ਜਿਹੜੀ ਤੁਸੀਂ ਨੇ ਬੋਲੀ ਹੈ ਜੀ, ਜੇ ਉਹਦਾ ਸਬੂਤ ਕੋਈ ਮੰਗੇ ਤਾਂ ਆਪਾਂ ਹੁਣੀ ਦੇ ਸਕਦੇ ਇਸੇ।
ਤੇ ਅਸੀਂ ਇਹ ਚੋਰ ਤੇ ਕਹਿੰਦੇ ਆ ਵੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਬਾਕੀ ਚੋਰੀਆਂ ਵੀ ਜਿਹੜੀਆਂ ਨੇ ਕਰੀਆਂ ਨੇਗੀਆਂ, ਆਉਣ ਵਾਲੇ ਦਿਨਾਂ ਦੇ ਵਿੱਚ ਨਾਭੇ ਸ਼ਹਿਰ ਦੇ ਲੋਕ ਆਪ ਬੋਲਣਗੇ, ਤੁਸੀਂ ਦੇਖਦੇ ਜਾਓ ਇਸ ਚੋਰ ਦੇ ਖਿਲਾਫ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਚੋਰ ਇੱਕ ਨਵੀਂ ਚੋਰੀ ਕਰਦਾ ਫੜਿਆ ਗਿਆ ਨਾ, ਮਾੜੀਆਂ ਆਦਤਾਂ ਆਪਾਂ ਕਰ ਵੀ ਕੀ ਸਕਦੇ ਆ। ਤੇ ਹੁਣ ਉਹਨੇ ਪੱਤਰਕਾਰ ਭਾਈਚਾਰੇ ਨੂੰ ਕੀ ਕਿਹਾ ਵੀ ਜਿਹੜੇ ਇਹ ਸੋਫੇ ਨੇ ਮੈਂ ਤਾਂ ਸੋਨੂ ਜੀ ਕਬਾੜੀਏ ਨੇ ਕੋਈ ਉਹਨਾਂ ਤੋਂ ਲੈ ਕੇ ਆਇਆ, ਠੀਕ ਆ, ਮੈਂ ਤਾਂ ਕਬਾੜ ਚ ਲੈਤੇ ਨੇ। ਆਹ ਸੋਨੂ ਜੀ ਖੜੇ ਨੇਗੇ, ਇਹ ਹੁਣ ਤੁਹਾਨੂੰ ਦੱਸਣਗੇ। ਸੋਨੂ ਜੀ, ਜੋ ਉਹਨੇ ਪੱਤਰਕਾਰ ਭਾਈਚਾਰੇ ਨੂੰ ਕਿਹਾ ਵੀ ਮੈਂ ਤਾਂ ਜੀ ਉਹਨਾਂ ਤੋਂ ਸੋਫੇ ਲੈ ਕੇ ਆਇਆ, ਤੁਹਾਤੋਂ ਕੀ ਲੈ ਕੇ ਗਿਆ, ਨਹੀਂ ਲੈ ਕੇ, ਤੁ ਜਿਵੇਂ ਹੈ।
ਮੇਰੇ ਕੋਲ ਤਾਂ ਆਏ ਵੀ ਨਹੀਂ ਜੀ ਕਦੇ।
ਨਹੀਂ, ਕਮੇਟੀ ਨੇ ਤੁਹਾਨੂੰ ਸੋਫਾ ਵੇਚੇ ਕੋਈ?
ਨਾ ਜੀ ਨਾ, ਮੈਨੂੰ ਤਾਂ ਵੇਚਿਆ ਨਾ ਮੇਰੇ ਤੋਂ ਲੈ ਕੇ ਗਏ।
ਉਹ ਕਹਿੰਦੇ ਵੀ ਕਮੇਟੀ ਨੇ ਸੋਫੇ ਵੇਚੇ ਨੇ ਸੋਨੂ ਜੀ ਨੂੰ, ਅਸੀਂ ਸੋਨੂ ਜੀ ਤੋਂ ਖਰੀਦੇ ਨੇ। ਇਹ ਨਗਰ ਕੌਂਸਲ ਦੀ ਜਿਹੜੀ ਪ੍ਰਧਾਨ ਸੁਜਾਤਾ ਚਾਵਲਾ, ਉਹਦੇ ਪਤੀ ਪੰਕਜ ਪੱਪੂ ਕਹਿ ਰਹੇ ਨੇ ਜੀ।
ਨਹੀਂ, ਮੇਰੇ ਕੋਲ ਤਾਂ ਆਇਆ ਨਹੀਂ ਜੀ ਕੋਈ ਵੀ। ਮੇਰੇ ਕੋਲ ਤਾਂ ਆਏ ਨਹੀਂ ਜੀ ਕੋਈ ਵੀ, ਇਹਨਾਂ ਦਾ ਕੋਈ ਬੰਦਾ ਵੀ। ਇਹ ਤਾਂ ਹੁਣ ਤੁਹਾਡੇ ਤੋਂ ਹੀ ਪਤਾ ਲੱਗ ਰਿਹਾ ਵੀ ਕੋਈ, ਹਾਂ ਜੀ, ਕੋਈ ਸੋਫਾ ਦੇ ਕੇ ਗਿਆ ਕੋਈ।
ਅੱਛਾ ਜੀ।
ਆਹ ਦੇਖ ਲਓ ਚੋਰ ਦੀ, ਹੁਣ ਕੀ ਕਰੀਏ, ਇੱਕ ਚੋਰੀ ਤਾਂ ਹੈਗੀ ਸੀ ਕਿ ਝੂਠ ਬੋਲਣ ਦੀ ਆਦਤ ਵੀ ਇਹਨੂੰ ਪੈ ਗਈ ਹੈ। ਇਹ ਚੋਰ ਬੰਦੇ ਤੋਂ ਆਪਾਂ ਬਚੀਏ। ਇਹ ਚੋਰ ਬੰਦੇ ਨੇ ਸਾਰਾ ਨਾਭਾ ਬਦਨਾਮ ਕਰ ਦੇਣਾ ਕੱਲੇ ਕੱਲੇ ਦਾ ਨਾਮ ਲੈ ਕੇ। ਕਮੇਟੀ ਵਾਲਿਆਂ ਨੂੰ ਵੀ ਕਹਿਣੀ ਚਾਹਣਾ, ਜਿਹੜੇ ਕਮੇਟੀ ਵਾਲੇ ਵੀ ਵਿੱਚ ਦੀ ਇਹਦੇ ਨਾਲ ਤਾਲਮੇਲ ਕਰ ਰਹੇ ਨੇ ਨਾ, ਸਾਡੇ ਲਈ ਸਾਰੇ ਪ੍ਰੂਫ ਨੇ। ਹੁਣ ਅਸੀਂ ਕਿਸੇ ਦੀ ਨੂੰ ਬਖਸ਼ਾਂਗੇ, ਸਾਫ਼ ਜਾ ਕੇ ਕੋਤਵਾਲੀ ਦੇ ਵਿੱਚ ਕਹਾਂਗੇ, ਜੇ ਸਾਨੂੰ ਧਰਨਾ ਲਾਉਣਾ ਪਿਆ ਚੌਂਕ ਦੇ ਵਿੱਚ ਧਰਨਾ ਲਾਵਾਂਗੇ ਅਸੀਂ।
ਮਰਨ ਵਰਤ ਤੇ ਬੈਠਾਂਗੇ ਯਾਰ ਮਰਨ।
ਸੋ ਹੈਂ ਇੱਧਰ ਕਰੋ, ਇੱਧਰ ਤੋਂ ਜੀ ਕਰਤੂਤਾਂ ਇਹਦੀਆਂ।
ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਅਸੀਂ ਇਹ ਚਾਹੁੰਦੇ ਵੀ ਜਿਹੜੇ ਹਿਸਾਬ ਨਾਲ ਉਹਦੇ ਕਰਪਸ਼ਨ ਹੋ ਰਹੀ ਹੈ ਕਮੇਟੀ ਦੇ ਵਿੱਚ ਜਾਂ ਇਹ ਹੋਰ ਕੰਮ ਹੋ ਰਹੇ ਨੇ, ਬਹੁਤ ਗਲਤ ਹੋ ਰਹੇ ਨੇ, ਵੀ ਅਸੀਂ ਸ਼ਹਿਰ ਦੀ ਜਨਤਾ ਮਰਨ ਵਰਤ ਤੇ ਬੈਠਣ ਨੂੰ ਵੀ ਤਿਆਰ ਹੈਗੀ।
ਜੀ ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਇਸ ਚੋਰ ਦੇ ਖਿਲਾਫ ਜੋ ਵੀ ਕਾਨੂੰਨੀ ਸਜ਼ਾ ਬਣਦੀ ਹੈ ਬਣੀ ਜਾਣੀ ਹੈ, ਤਾਂ ਕਿ ਇਹਦੀ ਜ਼ਮਾਨਤ ਨਾ ਹੋਵੇ। ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਪੰਕਜ ਪੱਪੂ ਦੀ ਦਹਿਸ਼ਤ ਤੋਂ ਬਚਾਇਆ ਜਾਵੇ। ਜਿੰਨੇ ਨੇ ਲੁੱਟ ਖਸੁੱਟ ਪਿਛਲੇ ਟਾਈਮ ਦੇ ਵਿੱਚ ਕਰੀ ਹੈ, ਉਹਦਾ ਵੀ ਪਰਦੇ ਪਾਸ਼ ਕਰਾਂਗੇ ਕੱਲੇ ਕੱਲੇ। ਇਹ ਇੱਕ ਦੂਏ ਤੇ ਬਲੇਮ ਲਾਉਣਾ ਜਾਣਦਾ, ਆਪਣੀ ਆ ਕੇ ਸੱਚ ਦੀ ਸੱਚ ਆ ਕੇ ਸਾਹਮਣੇ ਆ ਕੇ ਦੱਸੇ।
ਜਿਵੇਂ ਹੁਣ ਝੂਠ ਸਾਬਤ ਹੋ ਗਿਆ, ਉਹ ਕਹਿੰਦਾ ਸੀ ਸੋਨੂ ਜੀ ਤੋਂ ਲਏ ਨੇ, ਸੋਨੂ ਜੀ ਕਹਿੰਦੇ ਮੈਂ ਲਏ ਨਹੀਂ।
ਸੋ ਸੋਨੂ ਜੀ ਕੋਲੇ
ਹਾਂ ਦੇਖੋ,
ਮੇਰੇ ਕੋਲ ਤਾਂ ਆਏ ਨਹੀਂ ਜੀ,
ਜਦ ਕੋਈ ਚੀਜ਼ ਆਈ ਹੋ ਨਹੀਂ ਹੈਗੀ, ਹੁਣ ਉਹ
ਹਾਂ
ਮੇਰੇ ਕੋਲ ਤਾਂ ਕਦੇ ਆਏ ਨਹੀਂ ਹੈਗੇ।
ਬਖਲਾਹਟ ਚ ਆ ਕੇ ਬਹੁਤ ਕੁਝ ਕਹੂਗਾ।
ਹਾਂ
ਹੋ ਸਕਦਾ ਉਹ ਸਾਡਾ ਵੀ ਕਹਿ ਦੇਵੇ ਵੀ ਐਮਸੀ ਭਾਈਚਾਰਾ ਮੇਰੀ ਦੁਕਾਨ ਚ ਆ ਕੇ ਰੱਖ ਗਿਆ,
ਜਿਵੇਂ ਪਹਿਲਾਂ ਕਹਿੰਦਾ
ਹਾਂ, ਕੁਝ ਵੀ ਕਹਿ ਸਕਦੇ।
ਕੁਝ ਵੀ ਕਹਿ ਸਕਦਾ ਉਹ।
ਹਾਂਜੀ ਮੰਟੂ ਜੀ।
ਬਿਲਕੁਲ, ਅੱਜ ਹੁਣ ਸੋਨੂ ਜੀ ਕੋਲ ਪਹੁੰਚੇ ਹਾਂ। ਸੋਨੂ ਜੀ ਦਾ ਕਹਿਣਾ ਇਹੀ ਹੈਗਾ, ਮੈਂ ਤਾਂ ਇਹਦੇ ਨਾਲ ਕੋਈ ਗੱਲਬਾਤ ਨਹੀਂ, ਇਹ ਹੋਰ ਵੀ ਕੋਈ ਸੋਨੂ ਬਣਾ ਸਕਦਾ ਵੀ ਇਹ ਨਹੀਂ ਤੇ ਹੋਰ ਤੀ, ਇਹਦਾ ਤਾਂ ਹੁਣ ਡਰਾਮਾ ਜਿਹੜਾ ਕਰਨਾ ਕੋਈ ਵੀ ਕਰ ਸਕਦਾ ਹੈਗਾ।
ਹੂੰ ਜੀ।
ਔਰ ਸੋਨੂ ਜੀ ਦਾ ਕਹਿਣਾ ਇਹੀ ਹੈ, ਮੇਰੇ ਨਾਲ ਉਹਦੀ ਕੋਈ ਸੋਫਾ ਨਹੀਂ ਲੈ ਕੇ ਗਿਆ, ਕੋਈ ਕੁਛ ਨਹੀਂ।
ਨਾ
ਹੁਣ ਉਹਦੀ ਇਨਕੁਆਇਰੀ ਕੀਤੀ ਜਾਵੇ ਵੀ ਕੀ ਕੀ ਨਿਕਲਦਾ, ਇਕੱਲੇ ਸੋਫੇ ਨਹੀਂ। ਮੈਂ ਵਾਰ-ਵਾਰ ਇਹੀ ਗੱਲ ਕਰਦਾ, ਹੋਰ ਵੀ ਕੱਢੋ ਕੀ ਨਿਕਲਦਾ।
ਹੋਰ ਸਮਾਨ ਹੋ ਸਕਦਾ।
ਹਾਂਜੀ।
ਨਾਗਪਾਲ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਵਧੀਆ ਬੰਦੇ ਨੇ, ਮੈਂ ਅੱਜ ਤੱਕ ਨਹੀਂ, ਮੇਰੇ ਵਾਰਡ ਦੇ ਮੇਰੇ ਪਰਿਵਾਰ ਆ,
ਨਾਗਪਾਲ ਜੀ ਦੇ ਬਾੜ ਤੇ ਕਲੰਕ ਆ ਉਹ।
ਜੀ
ਇਹਨਾਂ ਦਾ ਮੈਂ ਗਰੰਟੀ ਲੈਣਾ, ਇਹੋ ਜਿਹਾ ਕੰਮ ਇਹ ਕਦੇ ਨਹੀਂ ਕਰਦੇ ਹੈਗੇ।
ਜੀ ਭਾਜੀ।
ਤੇ ਹੋਰ
ਨਾਲ ਲੱਕੜ ਦਾ ਅਸੀਂ ਖਰੀਦਦੇ ਵੀ ਨਹੀਂ ਹੈਗੇ ਨੇ ਜੀ। ਹਾਂਜੀ, ਲੱਕੜ ਲੁੱਕੜ ਦਾ ਅਸੀਂ ਖਰੀਦਦੇ ਵੀ ਨਹੀਂ ਹੈਗੇ ਜੀ।
ਅੱਛਾ ਜੀ, ਓਕੇ, ਹਾਂਜੀ।
ਇਹ ਪਰਿਵਾਰ ਵਧੀਆ ਤੇ ਇਹ ਪਰਿਵਾਰ ਨੂੰ ਵੀ ਨਾਮ ਇਹਨਾਂ ਦਾ ਲਿਆ ਲੈ ਕੇ ਬਦਨਾਮ ਕੀਤਾ ਜਾ ਰਿਹਾ।
ਹਾਂ ਹਾਂ
ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ, ਜਿਨ੍ਹਾਂ ਇਹਨਾਂ ਦਾ ਨਾਮ ਲੈਂਦਾ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਇਹ ਵਧੀਆ ਬੰਦੇ ਨੇ, ਅਸੀਂ ਖੜੇ ਆ ਇਹਨਾਂ ਨਾਲ।
ਜੀ।
ਇਹ ਤਾਂ ਉਹ ਗੱਲ ਹੋ ਜਾਣੀ ਆ ਕਿ ਬਚੋ ਬਚੋ ਪੱਪੂ ਤੋਂ ਬਚੋ, ਉਹ ਚੀਜ਼ ਹੋਈ ਪਈ ਆ। ਗੇਟ ਗੂਟ ਬੰਦ ਕਰ ਲਓ। ਐਸਐਚਓ ਸਾਹਿਬ, ਤੁਹਾਨੂੰ ਫਿਰ ਬੇਨਤੀ ਕਰਦੇ ਆ ਕਿ ਘਰ 'ਚ ਚੋਰ ਬੈਠੇ ਨੂੰ ਫੜ ਕੇ ਅੰਦਰ ਕਰੋ। ਆਪਾਂ ਚੋਰੀਆਂ ਇੰਨੀਆਂ ਵੱਧ ਰਹੀਆਂ ਨੇ, ਤੁਸੀਂ ਇੰਨਾ ਮਤਲਬ ਕਰਿਆ ਆ। ਸਾਰੇ ਐਮਸੀ ਭਾਈਚਾਰੇ ਵੱਲੋਂ ਅਸੀਂ ਦਰਖਾਸਤ ਵੀ ਦੇਣ ਦੇਣ ਲੱਗੇ ਆ ਇਹਦੇ ਖਿਲਾਫ।
ਅੱਛਾ ਜੀ।
ਸਾਰੇ ਐਮਸੀ ਭਾਈਚਾਰੇ ਬਾਕੀ ਆ ਰਹੇ ਨੇ ਐਮਸੀ ਸਾਹਿਬ ਸਾਰੇ, ਉਹਨਾਂ ਵੱਲੋਂ ਦਰਖਾਸਤ ਵੀ ਦੇਣ ਲੱਗੇ ਆ ਕਿ ਜਿਹੜਾ ਘਰੇ ਚੋਰ ਆ, ਆਪਾਂ ਇਹਨੂੰ ਅੰਦਰ, ਖਬਰਾਂ ਨੇ ਕੀ ਕੀ ਚੋਰੀਆਂ ਮਾਰਨੀਆਂ, ਚੈਨੀ ਚੂਨੀ ਚੋਰੀਆਂ ਤੇ ਉਹੀ ਨਿਕਲੇ ਹੋਣੀਆਂ ਨੇ ਚੋਰ ਤੋਂ ਤਾਂ।
ਹੂੰ ਹੂੰ ਜੀ।
ਇਸ ਕਰਕੇ ਇੱਕ ਵਾਰ ਤਾਂ ਇਹ ਸਾਹਮਣੇ, ਦੂਜੇ ਵਾਰ ਨਾਗਪਾਲ ਸਾਹਿਬ ਦੇ ਵਾਰਡ 'ਚ ਗਿਆ ਸੀ। ਦੇਖ ਲਓ ਤੁਸੀਂ ਹੁਣ ਵੀ ਇਧਰੋਂ ਲੁੱਟ ਲਾ, ਮੈਂ ਆਪਦਾ ਵਾਲਾ ਬਾਈ ਨੰਬਰ ਤਾਂ ਮੈਂ ਖਾਲੀ ਕਰਤਾ, ਹੁਣ ਤੇਈ 'ਚ ਆ ਗਿਆ ਸੀਗਾ।
ਹਾਂ ਜੀ।
ਸੋ ਇਹ ਤੋਂ ਬਚੋ। ਸਾਰਿਆਂ ਨੂੰ ਮੇਰੀ ਬੇਨਤੀ ਆ, ਕੁੰਡੇ ਕਾਂਡੇ ਬੰਦ ਕਰਕੇ ਰੱਖਿਆ ਕਰੋ ਜਿੰਨੀ ਦੇਰ ਤੇ ਕਾਰਵਾਈ ਨਹੀਂ ਹੁੰਦੀ। ਬਹੁਤ ਬਹੁਤ ਧੰਨਵਾਦ।
ਜੀ।